ਚੜ੍ਹਦੀ ਕਲਾ ਜਿਹਨੂੰ ਕਹਿੰਦੇ, ਐਵੇਂ ਨਹੀਂ ਕਹਿੰਦੇ ਪੰਜਾਬੀਆਂ ਨੂੰ, ਹਰ ਚੀਜ਼ ਲਈ ਲੜ ਰਹੇ ਨੇ ਔਰ ਮੇਕ ਸ਼ੋਰ ਕਰਾਂਗੇ ਇਕੱਠੇ ਮਿਲ ਕੇ ਇਹ ਜਿਹੜਾ ਵਾਪਸ ਦੌਰ ਜਿਹੜਾ ਹੈਗਾ ਪੰਜਾਬ ਦਾ ਵਾਪਸ ਲੈ ਕੇ ਆਵਾਂਗੇ। ਚੀਜ਼ ਦੀ ਚਿੰਤਾ ਹੁੰਦੀ ਉਹੀ ਹੈ ਕਿ ਮੈਡੀਕਲ ਤਕਲੀਫਾਂ ਬਹੁਤ ਵਧਣ ਵਾਲੀਆਂ ਨੇ ਲੋਕਾਂ ਦੀਆਂ। ਉਹ ਆਪਾਂ ਮੈਡੀਕਲ ਚੀਜ਼ਾਂ ਆਪਾਂ ਉਹਨਾਂ ਤੱਕ ਪਹੁੰਚਾਉਣੀਆਂ ਜਦੋਂ ਲੋੜ ਪਊਗੀ। ਹੁਣ ਸਾਨੂੰ ਸਿਰਫ ਆਇਡੈਂਟੀਫਾਈ ਕਰਨਾ ਕਿ ਕਿਹੜੀਆਂ ਚੀਜ਼ਾਂ ਘੱਟ ਨੇ ਔਰ ਕਿਹੜੀਆਂ ਚੀਜ਼ਾਂ ਐਕਚੁਅਲੀ ਗਰਾਊਂਡ ਤੇ ਚਾਹੀਦੀਆਂ ਨੇ, ਤਾਂ ਕਿ ਉਹ ਚੀਜ਼ਾਂ ਦੇ ਸਕੀਏ। ਘਰ ਵੀ ਵਾਪਸ ਬਣਨਗੇ, ਪੰਜਾਬੀਆਂ ਦੇ ਘਰ ਕਦੀ ਟੁੱਟਦੇ ਨਹੀਂ ਹੈ, ਵਾਪਸ ਪੰਜਾਬੀ ਬਣਾਉਂਦੇ। ਤੇ ਇਸ ਲਈ ਮਿਲ ਕੇ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਾਂਗੇ, ਇਕੱਠੇ ਮਿਲ ਕੇ ਅਸੀਂ ਵਾਪਸ ਇਹਨਾਂ ਦੇ ਘਰ ਜਿਹੜੇ ਹੈਗੇ ਆ ਵਾਪਸ ਖੜੇ ਕਰ ਸਕੀਏ।
ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਇਸ ਵੇਲੇ ਮੌਜੂਦ ਹਾਂ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ, ਜਿੱਥੇ ਬਿਆਸ ਦਰਿਆ ਨੇ ਵੱਡੀ ਮਾਰ ਮਾਰੀ ਹੈ। ਇਸ ਸਮੇਂ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਸੋਨੂੰ ਸੂਦ ਇਸ ਇਲਾਕੇ ਦੇ ਵਿੱਚ ਪਹੁੰਚੇ ਨੇ, ਹੜ੍ਹਾਂ ਦਾ ਮੁਕਾਬਲਾ ਕਰ ਰਹੇ ਲੋਕਾਂ ਦੀ ਸਾਰ ਲੈ ਕੇ ਆਏ ਨੇ। ਅ, ਪੰਜਾਬ ਜਿਹੜਾ ਹੈ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਹੇਠ ਹੈ, ਹੜ੍ਹਾਂ ਦਾ ਮੁਕਾਬਲਾ ਕਰ ਰਿਹਾ ਹੈ। ਕੀ ਕਹਿਣਾ ਚਾਹੋਗੇ?
ਇਹ ਕਹਾਂਗੇ ਕਿ ਪੰਜਾਬੀਆਂ ਦਾ ਹੌਸਲਾ ਬੁਲੰਦ ਹੈ। ਹੜ੍ਹ ਕਿੰਨੇ ਵੀ ਉੱਚੇ ਪਾਣੀ ਦਾ ਸਤਰ ਲੈ ਜਾਣ, ਲੇਕਿਨ ਹੌਸਲਾ ਨਹੀਂ ਛੱਡਦੇ ਔਰ ਪੰਜਾਬੀ ਪੂਰੇ ਰਲ ਕੇ ਚੜ੍ਹਦੀ ਕਲਾ ਜਿਹਨੂੰ ਕਹਿੰਦੇ, ਐਵੇਂ ਨਹੀਂ ਕਹਿੰਦੇ ਪੰਜਾਬੀਆਂ ਨੂੰ, ਹਰ ਚੀਜ਼ ਲਈ ਲੜ ਰਹੇ ਨੇ ਔਰ ਮੇਕ ਸ਼ੋਰ ਕਰਾਂਗੇ ਇਕੱਠੇ ਮਿਲ ਕੇ ਇਹ ਜਿਹੜਾ ਵਾਪਸ ਦੌਰ ਜਿਹੜਾ ਹੈਗਾ ਪੰਜਾਬ ਦਾ ਵਾਪਸ ਲੈ ਕੇ ਆਵਾਂਗੇ ਅਸੀਂ।
ਤੁਸੀਂ ਹਾਲਾਤ ਦੇਖੇ ਨੇ ਅੰਦਰ ਦੇ, ਅਹ ਕੀ ਗੱਲਬਾਤ ਹੋਈ ਹੈ ਲੋਕਾਂ ਦੇ ਨਾਲ?
Thank you, thank you, thank you. ਹਾਲਾਤ ਖਰਾਬ ਹੀ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਖੇਤ ਨੇ ਦਰਿਆ ਬਣ ਚੁੱਕੇ ਨੇ ਲੋਕਾਂ ਦੇ। ਪਰ ਇੱਕ ਮੈਨੂੰ ਜਿਹੜੀ ਚੀਜ਼ ਦੀ ਚਿੰਤਾ ਹੁੰਦੀ ਉਹੀ ਹੈ ਕਿ ਮੈਡੀਕਲ ਤਕਲੀਫਾਂ ਬਹੁਤ ਵਧਣ ਵਾਲੀਆਂ ਨੇ ਲੋਕਾਂ ਦੀਆਂ। ਉਹ ਆਪਾਂ ਮੈਡੀਕਲ ਚੀਜ਼ਾਂ ਆਪਾਂ ਉਹਨਾਂ ਤੱਕ ਪਹੁੰਚਾਉਣੀਆਂ ਜਦੋਂ ਲੋੜ ਪਊਗੀ, ਕਿਉਂਕਿ ਅੱਗੇ ਉਹਨਾਂ ਨੂੰ ਪਤਾ ਨਹੀਂ ਕਿ ਕਿਸ ਤਰ੍ਹਾਂ ਲੜਨਾ ਇਸ ਚੀਜ਼ ਲਈ, ਔਰ ਆਪਾਂ will make sure ਕਿ ਉਹ ਸਭ ਚੀਜ਼ਾਂ ਪਹੁੰਚਣ ਉਹਨਾਂ ਤੱਕ।
ਅਹ ਹੋਰ ਕੀ ਰਾਹਤ ਪ੍ਰਦਾਨ ਕਰਕੇ ਗਏ ਹੋ ਅੱਜ?
ਜੋ ਵੀ ਚੀਜ਼ ਜਾਂਦੀ ਹੈ, ਇਹ ਲੋਕ ਖਾਣੇ ਦੀਆਂ ਕਿਟਸ ਹੋਣ ਜਾਂ ਕੁਝ ਵੀ ਉਹ ਆ ਰਹੀਆਂ, ਜਾਂ ਪਸ਼ੂਆਂ ਲਈ ਜੋ ਵੀ ਪਾਊਡਰ ਚਾਹੀਦਾ ਜਾਂ ਪਸ਼ੂਆਂ ਲਈ ਕੁਝ ਵੀ ਸਮਾਨ ਚਾਹੀਦਾ, ਉਹ ਕੋਸ਼ਿਸ਼ ਹੈ ਕਿ ਉੱਥੇ ਉਹਨਾਂ ਤੱਕ ਪਹੁੰਚੇ। ਪਰ ਲਾਈਕ I said ਕਿ ਦੇਖ ਸਕਦੇ ਹੋ ਕਿ ਕਾਫੀ ਆਲਰੇਡੀ ਵੀ ਆ ਚੁੱਕਾ ਹੈ। ਹੁਣ ਸਾਨੂੰ ਸਿਰਫ ਆਇਡੈਂਟੀਫਾਈ ਕਰਨਾ ਕਿ ਕਿਹੜੀਆਂ ਚੀਜ਼ਾਂ ਘੱਟ ਨੇ ਔਰ ਕਿਹੜੀਆਂ ਚੀਜ਼ਾਂ ਐਕਚੁਅਲੀ ਗਰਾਊਂਡ ਤੇ ਚਾਹੀਦੀਆਂ ਨੇ, ਤਾਂ ਕਿ ਉਹ ਚੀਜ਼ਾਂ ਦੇ ਸਕੀਏ।
ਤਾਂ ਕੋਈ ਘਰ ਵੀ ਜਿਹੜੇ ਨੇ ਉਹ ਦਰਿਆ ਦੀ ਭੇਂਟ ਚੜੇ ਨੇ। ਬਿਆਸ ਨੇ ਇਸ ਵਾਰ ਬਹੁਤ ਸਾਰੇ ਲੋਕਾਂ ਨੂੰ ਬੇਘਰ ਵੀ ਕੀਤਾ ਹੈ।
ਘਰ ਵੀ ਵਾਪਸ ਬਣਨਗੇ, ਪੰਜਾਬੀਆਂ ਦੇ ਘਰ ਕਦੀ ਟੁੱਟਦੇ ਨਹੀਂ ਹੈ, ਵਾਪਸ ਪੰਜਾਬੀ ਬਣਾਉਂਦੇ। ਤੇ ਇਸ ਲਈ ਮਿਲ ਕੇ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਾਂਗੇ, ਇਕੱਠੇ ਮਿਲ ਕੇ ਅਸੀਂ ਵਾਪਸ ਇਹਨਾਂ ਦੇ ਘਰ ਜਿਹੜੇ ਹੈਗੇ ਆ ਵਾਪਸ ਖੜੇ ਕਰ ਸਕੀਏ।
ਸੋ ਇਹ ਸਨ ਬਾਲੀਵੁੱਡ ਅਦਾਕਾਰ ਸੋਨੂੰ ਸੂਦ। ਅੱਜ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਇੱਥੇ ਰਾਹਤ ਸਮੱਗਰੀ ਵੀ ਪ੍ਰਦਾਨ ਕੀਤੀ ਗਈ ਹੈ ਤੇ ਭਰੋਸਾ ਵੀ ਦਿਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਹਨਾਂ ਲੋਕਾਂ ਦੀ ਬਾਂਹ ਜ਼ਰੂਰ ਫੜਨਗੇ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਸ਼ਰਮਾ, Rozana Spokesman ਟੀਵੀ, ਸੁਲਤਾਨਪੁਰ ਲੋਧੀ।